ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ ਦੋਸਤੋ। ਤੇ ਦੋਸਤੋ, ਯੂਪੀ ਵਿੱਚ ਸਾਡੇ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਠੰਡ ਤੇ ਚਲੋ ਹੈਗੀ ਹੈ, ਪਰ ਆਪਣੇ ਹਵਾ ਵੀ ਬਹੁਤ ਠੰਡੀ ਠੰਡੀ ਚੱਲ ਰਹੀ ਹੈ। ਰਾਤ ਦੀ ਵੀ, ਕੱਲ੍ਹ ਦੀ ਹਵਾ ਚੱਲ ਰਹੀ ਹੈ, ਰਾਤ ਵੀ ਬਹੁਤ ਚੱਲੀ ਤੇ ਹੁਣ ਵੀ ਬਹੁਤ ਜ਼ਿਆਦਾ। ਠੰਡ ਨੇ ਤਾਂ ਯਾਰ ਕਮਾਲ ਕਰ ਛੱਡੀ ਹੈ। ਤੁਹਾਡੇ ਕਿੱਦਾਂ ਠੰਡ ਦੋਸਤੋ? ਲੋਈ ਦੀ ਤਾਂ ਹੀ ਬੁੱਕਲ ਮਾਰੀ, ਮੈਂ ਆਖਿਆ ਚਲੋ ਹਵਾ ਹੁਵਾ ਨਾ ਲੱਗੂਗੀ। ਤੇ ਰੋਟੀ ਪਾਣੀ ਖਾ ਲਿਆ ਸੀ, ਕੰਮ ਕੁੰਮ ਨਿਬੇੜ ਲਿਆ ਆਪਾਂ। ਤੇ ਹੁਣ ਮੈਂ ਇੱਧਰ ਆਪਣੀ ਸਬਜ਼ੀ ਵੱਲ ਘੁੰਮ ਰਿਹਾ ਸੀ। ਕਿੰਨੇ ਦਿਨ ਹੋ ਗਏ ਮੈਂ ਵੀ ਹੱਥ ਹੁੱਥ ਨਹੀਂ ਲਾਇਆ ਸਬਜ਼ੀ ਨੂੰ। ਵੈਸੇ ਸਾਫ਼ ਸਫਾਈ ਹੈ ਸਬਜ਼ੀ ਦੀ, ਪਰ ਉੱਦਾਂ ਦੇ ਦੇਖਦਾ ਰਹਿੰਦਾ ਹਾਂ ਥੋੜ੍ਹਾ ਬਹੁਤ, ਪਰ ਮੈਂ ਵੀ ਕੋਈ ਗੁੱਡ ਗੁਡਾਈ ਗੁਡੂਈ ਨਹੀਂ ਕੀਤੀ ਇਹਦੇ ਵਿੱਚ। ਚਲੋ ਦੇਖਦੇ ਹਾਂ। ਇੱਧਰ ਆ ਗਿਆ ਮੈਂ ਸਬਜ਼ੀ ਵੱਲ ਦੋਸਤੋ। ਗਾਜਰਾਂ ਵੀ ਆਪਣੀਆਂ ਵਧੀਆ ਹੋ ਗਈਆਂ ਹੁਣ ਤੇ ਪੁੱਟਣ ਵਾਲੀਆਂ, ਪਰ ਅਜੇ ਤੱਕ ਅਸੀਂ ਪੁੱਟੀਆਂ ਨਹੀਂ ਹੈ। ਦੇਖਦਾ ਹਾਂ ਅੱਜ ਥੱਲੇ ਕਿੰਨੀਆਂ ਹੋਈਆਂ ਮੋਟੀਆਂ। ਉਹ ਵਾਹ, ਇਹ ਤੇ ਬਹੁਤ ਹੋ ਗਈਆਂ ਵਧੀਆ। ਫਿਰ ਅੱਜ ਪੁੱਟਦੇ ਹਾਂ, ਸਬਜ਼ੀ ਬਣਾਵਾਂਗੇ ਫਿਰ। ਦੇਖਿਆ ਹੀ ਨਹੀਂ ਕਿੰਨੇ ਦਿਨ ਹੋ ਗਏ। ਤੇ ਆਪਣੇ ਟਮਾਟਰ ਵੀ ਹੁਣ ਫੁੱਲ ਪੈ ਗਏ, ਟਮਾਟਰ ਵੀ ਪੈਣਗੇ। ਧਨੀਏ ਦੇ ਦੇਖੋ ਹਾਲਾਤ ਕਿੱਦਾਂ ਹੋਏ ਪਏ, ਥੋੜ੍ਹੀ ਗੋਡੀ ਜੀ ਕਰਨ ਵਾਲੀ ਹੈ, ਕਰੂੰਗਾ। ਤੇ ਲਓ ਜੀ ਆਪਣੀਆਂ ਚੁਕੰਦਰਾਂ, ਇਹ ਵੀ ਹੁਣ ਵੱਡੀਆਂ ਹੋ ਗਈਆਂ, ਪਰ ਮੈਂ ਅਜੇ ਪੁੱਟੀਆਂ ਹੀ ਨਹੀਂ ਹੈ। ਇਹ ਖੂਨ ਵਾਂਗੂ ਲਾਲ ਹੁੰਦੀਆਂ ਗਾੜੀਆਂ। ਤੇ ਗੋਭੀ ਦਾ ਇੱਕ ਦਿਨ ਇੱਕ ਫੁੱਲ ਤੋੜਿਆ ਸੀ, ਆਹ ਦੇਖੋ ਆਹ ਫੁੱਲ ਘੈਂਟ ਹੋਇਆ ਗੋਭੀ ਦਾ, ਵਾਹ ਬਹੁਤ ਵੱਡਾ ਹੀ ਇਹਦਾ ਬੂਟਾ ਜਿਹਾ, ਸੋਹਣਾ ਹੋ ਗਿਆ ਫੁੱਲ। ਤੋੜਾਂਗੇ ਹੁਣ ਇਹਨੂੰ ਵੀ ਬਣਾਉਣ ਵਾਸਤੇ, ਨਹੀਂ ਤੇ ਖਰਾਬ ਹੋ ਜਾਣਾ ਹੈ। ਤੇ ਆਹ ਦੇਖੋ ਜੀ ਸਰ੍ਹੋਂ ਜੀ ਕਿੰਨੀ ਵਧੀਆ ਸਾਫ ਸਫਾਈ ਵੈਸੇ ਸਬਜ਼ੀ ਦੇ ਵਿੱਚ, ਪਰ ਮੈਂ ਕਿੰਨੇ ਦਿਨ ਹੋ ਗਏ ਮੈਂ ਨਹੀਂ ਹੱਥ ਲਾਇਆ। ਠੰਡ 'ਚ ਜੀਅ ਨਹੀਂ ਕਰਦਾ, ਕੀ ਕਰੇ ਬੰਦਾ। ਆਹ ਮੂਲੀਆਂ ਆਪਣੀਆਂ ਵੱਟੋ ਵੱਟ ਲੱਗੀਆਂ, ਇਹਨੂੰ ਅਜੇ ਫੁੱਲ ਹੀ ਨਹੀਂ ਪਿਆ। ਇੱਧਰ ਵੀ ਪਿਆ ਫੁੱਲ। ਤੇ ਇਹਨੂੰ ਦੇਖੋ ਕਿੰਨੇ ਫੁੱਲ ਪਏ ਆ, ਇੱਕ ਹੀ ਗੋਭੀ ਨੂੰ, ਇੱਕ ਬੂਟੇ ਨੂੰ ਪਏ ਆ ਪੰਜ ਛੇ ਫੁੱਲ ਬੱਲੇ। ਇਹ ਵੀ ਤੋੜ ਕੇ ਸਬਜ਼ੀ ਬਣਾ ਲਾਂਗੇ, ਨਹੀਂ ਤੇ ਇਹਨੇ ਵੀ ਖਰਾਬ ਹੋ ਜਾਣਾ ਹੈ। ਤੇ ਇੱਧਰ ਆਪਣੀ ਇੱਕ ਵੇਲ ਹੈ, ਇਹ ਬੜੀ ਪਹਿਲੇ ਦੀ ਆਪਣੀ ਹੋਈ ਹੈ ਤੇ ਛੇਤੀ ਸਬਜ਼ੀ ਖਾਣ ਨੂੰ ਮਿਲ ਜੂਗੀ। ਇਹ ਲੌਕੀ ਦੀ ਵੇਲ ਹੈ ਲੱਗਦਾ, ਚਲੋ ਵਧੀਆ ਹੈ। ਤੇ ਹੁਣ ਵੈਸੇ ਵੀ ਵੇਲਾਂ ਵਾਲੀਆਂ ਸਬਜ਼ੀਆਂ ਬੀਜਣ ਦਾ ਵੀ ਟਾਈਮ ਹੋ ਗਿਆ। ਹੁਣ ਪਲੀਏ ਆਪਣੇ ਸ਼ਹਿਰ ਜਾਊਂਗਾ ਕਿਸੇ ਦਿਨ, ਫਿਰ ਲੈ ਕੇ ਆਊਂਗਾ ਸਾਰੇ ਬੀਜ। ਗੋਭੀ ਵੀ ਸੋਹਣੀ ਆਪਣੀ ਹੋ ਗਈ। ਤੇ ਆਹ ਮੇਥਰੇ ਆਪਣੇ ਸੋਹਣੇ ਸੋਹਣੇ ਫੁੱਲ ਦੇਖੋ, ਲਾਈ ਦੇ ਫੁੱਲ ਬਹੁਤ ਘੈਂਟ ਲੱਗਦੇ ਆ ਨਾ, ਵਾਹ। ਮੈਨੂੰ ਤੇ ਜਦੋਂ ਲਾਈ ਦੇ ਫੁੱਲ ਦੇਖਦੇ ਮੈਂ ਆਪਾਂ ਵੀਡੀਓ ਬਣਾਉਣ ਲੱਗ ਜਾਂਦੇ, ਲੱਗਦੇ ਹੀ ਬੜੇ ਸੋਹਣੇ ਆ ਹਨਾ।
ਅਤੇ ਆਹ ਮੇਥੀ ਹੈ, ਪਾਲਕ ਪਾਲਕ ਵੀ ਤੋੜ ਤੋੜ ਲਈਦਾ ਨਾ, ਵੱਢ ਲਈਦਾ ਉੱਤੋਂ ਜਦੋਂ ਸਾਗ ਸੁਗ ਧਰਨਾ ਹੋਵੇ, ਤਾਂ ਕਰਕੇ ਥੋੜ੍ਹੀ ਇੱਦਾਂ ਹੀ ਹੈ। ਹੱਥ ਸੇਕਦਾ, ਥੋੜ੍ਹੇ ਠਰ ਗਏ ਨੇ। ਕੁੱਤੇ ਪਤਾ ਨਹੀਂ ਕਾਹਤੋਂ ਭੌਂਕੀ ਜਾਂਦੇ ਨੇ ਰਾਹ 'ਤੇ। ਡੰਗਰ ਆਪਾਂ ਇੰਨੇ ਕੁ ਬਾਹਰ ਕੱਢ ਦਿੱਤੇ ਅਤੇ ਜਿਹੜੀ ਤਾਜ਼ੀ ਮੱਝ ਸੂਈ ਸੀ ਅਤੇ ਕੱਟੀ ਨੂੰ ਵੀ ਅੰਦਰ ਹੀ ਰਹਿਣ ਦਿੱਤਾ ਅਤੇ ਇੱਕ ਗਾਂ ਜਿਹੜੀ ਸੂਣ ਵਾਲੀ, ਕਿਉਂਕਿ ਜੇ ਮੱਝ ਨੂੰ ਬਾਹਰ ਕੱਢ ਦਿੱਤਾ ਆਪਾਂ ਕੱਟੀ ਨੇ ਫਿਰ ਟਿਕਣਾ ਨਹੀਂ, ਨਾ ਮੱਝ ਨੇ ਟਿਕਣਾ ਹੈ, ਫਿਰ ਇਕੱਠੀਆਂ ਨੂੰ ਅੰਦਰ ਹੀ ਰਹਿਣ ਦਿੱਤਾ, ਹਵਾ ਚੱਲਣ ਦੀ ਨਾ ਤਾਂ ਕਰਕੇ। ਅਤੇ ਆਹ ਆਪਣਾ ਟਰੈਕਟਰ ਹੈ ਜੀ, ਇੱਧਰ ਤਾਂ ਲਾਇਆ ਟਰੈਕਟਰ ਕਿਉਂਕਿ ਇੱਥੇ ਨਾ ਰਾਤ ਨੂੰ ਆਹ ਜਿਹੜੀ ਝਟਕੇ ਵਾਲੀ ਤਾਰ ਜਿਹੀ ਹੁੰਦੀ ਹੈ ਉਹ ਲਾਈਦਾ ਹੈ ਕਣਕ ਦੇ ਦੁਆਲੇ, ਬਹੁਤ ਨੁਕਸਾਨ ਕਰਦੀਆਂ ਗਾਈਆਂ ਗੁਈਆਂ, ਸੂਰ ਸਾਰ ਆ ਜਾਂਦੇ ਨੇ, ਅਤੇ ਤਾਂ ਕਰਕੇ ਉਹਨਾਂ ਵਾਸਤੇ ਆਹ ਝਟਕੇ ਵਾਲੀ ਮਸ਼ੀਨ ਲਾਈਦਾ ਹੈ ਤਾਰ। ਆਹ ਦੇਖੋ ਰੱਖੀ ਬੈਂਟਰੀ ਦੇ ਨਾਲ, ਕਿੰਨੀਆਂ ਡੋਡੀਆਂ ਨਿਕਲੀਆਂ ਫੁੱਲ ਦੀਆਂ, ਹੁਣ ਖਿੜਨ ਕਰਨਗੇ। ਆਹ ਦੇਖੋ ਕਿੱਦਾਂ ਦੇ ਹੋ ਗਏ ਯਾਰ, ਆਹ ਤੇ ਠੰਡ ਦੇ ਨਾਲ ਥੋੜ੍ਹੇ ਇੱਦਾਂ ਦੇ ਹੀ ਹੋ ਗਏ, ਖਰਾਬ ਜਿਹੇ ਡੋਡੀਆਂ ਹੀ। ਆਹ ਵੀ ਫੁੱਲ ਪੀਲੇ ਪੀਲੇ ਬਹੁਤ ਸੋਹਣੇ ਲੱਗਦੇ, ਬਹੁਤ ਲੱਗੇ ਸੀ ਪਰ ਆਹ ਸਭ ਹੁਣ ਹੋ ਗਏ ਆ, ਮੁਰਝਾ ਜਿਹੇ ਗਏ ਆ ਅਤੇ ਨਵੇਂ ਲੱਗਣਗੇ। ਅਤੇ ਆਹ ਇੱਧਰ ਆਪਾਂ ਜਿਹੜਾ ਲਸਣ ਬੀਜਿਆ ਸੀ ਪਹਿਲੇ, ਯਾਰ ਬੜੀ ਔਖੀ, ਚੱਲ ਜਾ ਅੰਦਰ ਬੱਚਿਆਂ ਕੋਲ ਜਾ, ਬਾਹਰ ਹੀ ਰਹਿੰਦੀ ਉਹਨਾਂ ਨੂੰ ਵੀ ਠੰਡ 'ਚ ਮਾਰਨ ਵਾਸਤੇ, ਉਹ ਤਾਂ ਆਪਾਂ ਅੰਦਰ ਕੈਦ ਕਰ ਦਿੱਤੇ ਤਾਂ ਵੀ ਚੂੰ ਚੂੰ ਲਾਈ ਉਹਨਾਂ ਨੇ। ਅਤੇ ਦੋਸਤੋ ਮੈਂ ਇੱਧਰ ਰੰਬੀ ਲੈ ਆਇਆ ਅਤੇ ਮੈਂ ਗਾਜਰਾਂ ਦੇਖ ਕੇ ਗਿਆ ਸੀ ਹੁਣੇ, ਅਤੇ ਘਰੇ ਪੁੱਛਿਆ ਭਾਬੀ ਜੀ ਉਹਨਾਂ ਨੂੰ, ਭੂਆ ਜੀ ਉਹਨਾਂ ਨੂੰ ਵੀ ਅੱਜ ਆਪਾਂ ਗਾਜਰਾਂ ਧਰ ਲੈਂਦੇ ਹਾਂ, ਗਾਜਰਾਂ ਵਾਹਵਾ ਹੋ ਗਈਆਂ ਵਧੀਆ, ਅਤੇ ਕਹਿੰਦੇ ਚਲੋ ਧਰ ਲਾਂਗੇ, ਪੁੱਟ ਲਾ। ਅਤੇ ਮੈਂ ਆਪਾਂ ਪੁੱਟਣ ਲੱਗੇ ਗਾਜਰਾਂ ਜੀ, ਅੱਜ ਪਹਿਲੀ ਵਾਰ ਪੁੱਟਣੀਆਂ ਗਾਜਰਾਂ। ਲਓ ਜੀ ਆਪਾਂ ਹੁਣ ਪੁੱਟਦੇ ਹਾਂ ਗਾਜਰਾਂ, ਮੋਟੀਆਂ ਮੋਟੀਆਂ ਪੁੱਟਾਂਗਾ ਅਤੇ ਨਾਲੇ ਥੋੜ੍ਹੀਆਂ ਵਿਰਲੀਆਂ ਹੋ ਜਾਣਗੀਆਂ ਆਪਣੀਆਂ ਜਿਹੜੀਆਂ ਇੱਧਰ ਗਾਜਰਾਂ। ਆਹ ਵੇਖੋ ਕਿੱਡੀ ਮੋਟੀ ਹੈ। ਅਤੇ ਲਓ ਵੀ ਦੋਸਤੋ ਆਪਾਂ ਇੰਨੀਆਂ ਕੁ ਪੁੱਟ ਲਈਆਂ ਗਾਜਰਾਂ, ਚਲੋ ਠੀਕ ਠਾਕ ਹੀ ਹੋ ਗਈਆਂ ਗਾਜਰਾਂ ਵੀ ਆਪਣੀਆਂ ਐਤਕੀ। ਆਹ ਦੇਖੋ ਵੱਡੀਆਂ ਵਾਹਵਾ, ਬਹੁਤ ਮਿਹਨਤ ਲੱਗਦੀ ਇਹਨਾਂ ਨੂੰ ਪੁੱਟਣ ਨੂੰ। ਕਈ ਤਾਂ ਪੋਲੀਆਂ ਉੱਪਰ ਉੱਪਰ ਪੁੱਟੀਆਂ ਜਾਂਦੀਆਂ ਆਰਾਮ ਨਾਲ, ਕਈਆਂ ਨੂੰ ਆਹ ਖੁਰਪੀ ਦੇ ਨਾਲ ਥੱਲਿਓਂ ਖੋਦ ਖੋਦ ਕੇ ਪੁੱਟਣਾ ਪੈਂਦਾ ਹੈ। ਪਰਿਵਾਰ ਜ਼ਿਆਦਾ ਹੈ ਤਾਂ ਕਰਕੇ ਇੰਨੀਆਂ ਕੁ ਪੁੱਟ ਲਈਆਂ ਅਤੇ ਵਿੱਚ ਆਲੂ ਪੈ ਜਾਣਗੇ ਅਤੇ ਵਧੀਆ ਹੋ ਜਾਣੀਆਂ ਹੈ। ਅਤੇ ਹੁਣ ਆਪਾਂ ਲੈ ਜਾਂਦੇ ਇਹਨਾਂ ਨੂੰ ਘਰੇ। ਅਤੇ ਆਹ ਲਾ ਲੈਣਾ ਮੈਂ ਪੱਤੇ, ਦੇਖੋ ਇਹਨਾਂ ਦੇ ਕਿੱਡੇ ਕਿੱਡੀਆਂ ਲੰਮੀਆਂ ਹੈ।
ਤੇ ਇੱਕ ਗਾਜਰ ਆਪਾਂ ਧੋ ਕੇ ਖਾਵਾਂਗੇ, ਮੈਨੂੰ ਬਹੁਤ ਵਧੀਆ ਲੱਗਦੀ ਕੱਚੀ ਗਾਜਰ ਖਾਣੀ ਚਾਹੀਦੀ। ਚਲੋ ਲੈ ਜਾਂਦਾ ਇਹਨਾਂ ਨੂੰ ਘਰੇ। ਤੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਦੋਂ ਨਾ ਮੈਂ ਆਪਣੇ ਵਲੌਗ ਦੀ ਸ਼ੁਰੂਆਤ ਕੀਤੀ, ਪਹਿਲਾ ਵਲੌਗ ਪਾਇਆ ਸੀ, ਉਦੋਂ ਮੈਂ ਇੱਥੇ ਸਬਜ਼ੀਆਂ ਬੀਜਦੇ ਦੀ ਕੀਤੀ ਸੀ। ਪਹਿਲੇ ਵਲੌਗ 'ਚ ਸਬਜ਼ੀਆਂ ਦੀ ਗੁਡਾਈ, ਆਹ ਕਿਆਰੀਆਂ ਬਣਾਈਆਂ ਸੀ ਤੇ ਉਹਦੀ ਪਹਿਲੀ ਕਿਆਰੀ ਦੀ ਗਾਜਰਾਂ ਜਿੱਥੇ ਆਪਾਂ ਹੁਣ ਪੁੱਟੀਆਂ, ਇੱਥੋਂ ਹੀ ਸ਼ੁਰੂਆਤ ਕੀਤੀ। ਤੇ ਅੱਜ ਆਪਾਂ ਹੁਣ ਮੈਨੂੰ ਲੱਗਦਾ ਦੋ ਕੁ ਮਹੀਨੇ ਹੋ ਗਏ ਹੋਣੇ ਆ, ਦੋ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ, ਤੇ ਅੱਜ ਆਪਾਂ ਗਾਜਰਾਂ ਪੁੱਟ ਲਈਆਂ ਏ।
ਤੇ ਫਿਰ ਉਹਨੇ ਤਾਂ ਇਕੱਠਾ ਛੇ ਸੌ ਮੁੱਲ ਪਾਇਆ।
ਆ ਕਸ਼ਮੀਰੀਏ ਕੋ ਤਾਂ ਨਾ ਕੋਕੋ ਕੋਲਾ ਰੰਗ ਦਾ ਕਹਿੰਦੇ, ਮੈਂ ਨਹੀਂ ਲੈਣਾ, ਬੜੇ ਤਰਲੇ ਕੱਢੇ, ਮੈਂ ਕਿਹਾ ਮੈਂ ਮੈਂ ਨਹੀਂ ਲੈਣਾ।
ਤੇ ਗਾਜਰਾਂ ਆਪਾਂ ਲਾ ਲਈਆਂ ਨਾਲੋਂ, ਤੇ ਆਹ ਪੱਤੇ ਜੇ ਮੈਂ ਗਾਜਰਾਂ ਦੇ ਇੱਥੇ ਸੁੱਟ ਦਿੱਤੇ ਆ, ਕੁਤਰੇ ਜਾਣਗੇ ਪੱਠਿਆਂ ਦੇ ਵਿੱਚ। ਤੇ ਆਹ ਇੱਕ ਗਾਜਰ ਮੈਂ ਖਾਊਂਗਾ, ਧੋ ਕੇ ਖਾਵਾਂਗਾ। ਤੇ ਲਓ ਦੋਸਤੋ, ਆਪਾਂ ਗਾਜਰਾਂ ਦੇ ਦਿੱਤੀਆਂ ਤੋੜ ਕੇ, ਤੇ ਹੁਣ ਭੂਆ ਜੀ ਹੋਣਾ ਨੇ ਆਪਣੀਆਂ ਧੋ ਧੋ ਲਈਆਂ, ਉਹਨਾਂ ਨੂੰ ਲਾ ਕੇ ਪੱਤੇ 'ਚ ਲਾ ਕੇ ਉਹਨਾਂ ਦੇ ਧੋ ਧੋ ਲਈਆਂ, ਤੇ ਆਪਾਂ ਬਹਿ ਕੇ ਕਰਨ ਲੱਗੇ ਗਾਜਰ ਇੰਜੋਏ। ਕੱਚੀ ਗਾਜਰ ਬਹੁਤ ਸਵਾਦ ਲੱਗਦੀ ਹੈ ਨਾ, ਨਾਲੇ ਗਾਜਰ ਖਾਣ ਦੇ ਫਾਇਦਾ ਇਹ ਕਹਿੰਦੇ ਕਿ ਜਿਵੇਂ ਅੱਖਾਂ ਉੱਖਾਂ ਦੀ ਰੋਸ਼ਨੀ ਵਧੀਆ ਰਹਿੰਦੀ ਹੈ, ਤੇ ਕੱਚੀ ਗਾਜਰ ਖਾਣੀ ਚਾਹੀਦੀ ਹੈ। ਆਪਣੀ ਤਾਂ ਚਲੋ ਘਰੇ ਬੀਜੀਆਂ ਹੁੰਦੀਆਂ, ਵਧੀਆ ਮਿੱਠੀ ਮਿੱਠੀ ਲੱਗਦੀ, ਬਹੁਤ ਮਜ਼ਾ ਆਉਂਦਾ। ਗਾਜਰ ਦਾ ਗਜਰੇਲਾ ਕਿੰਨਾ ਸਵਾਦ ਲੱਗਦਾ ਨਾ, ਮੈਨੂੰ ਬਹੁਤ ਪਸੰਦ ਹੈ। ਇੰਨੀ ਭੁੱਖੀ ਹੈ ਨਾ ਸਾਡੀ ਮੁੰਨੀ। ਆਹ ਵੇਖੋ, ਗਾਜਰ ਵੇਖ ਕੇ ਗਾਜਰ ਖਾਂਦਾ, ਕੁਛ ਵੀ ਖਾਂਦੇ ਪੀਂਦੇ ਹੋਏ ਭੱਜੀ ਆ ਜਾਂਦੀ, ਹਲਕੂ ਹਲਕੂ ਕਰਦੀ, ਜਿੰਨਾ ਮਰਜ਼ੀ ਇਹਨੂੰ ਰੱਜੀ ਹੋਵੇ। ਗੰਦੀ ਜੀ। ਚੱਲ ਬੱਚਿਆਂ ਕੋਲ ਮੁੰਨਾ ਚੱਲ, ਗਾਜਰ ਨਹੀਂ ਖਾਣੀ ਤੂੰ, ਕੋਈ ਹੋਰ ਚੀਜ਼ ਹੁੰਦੀ ਪਾ ਦਿੰਦਾ ਤੈਨੂੰ ਮੈਂ, ਚਲੋ। ਹਾਂਜੀ ਦੋਸਤੋ, ਤੇ ਗਾਜਰ ਖਾ ਲਈ ਮੈਂ, ਤੇ ਮਜ਼ਾ ਆ ਗਿਆ ਗਾਜਰ ਖਾ ਕੇ। ਤੇ ਇਸ ਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਤੇ ਮੈਂ ਇੱਧਰ ਆ ਗਿਆ ਏ, ਘੁੰਮ ਰਿਹਾ ਰਾਹ ਰੂ ਤੇ ਹਵਾ ਹਵਾ ਤੇ ਚੱਲ ਰਹੀ ਹੈ, ਪਰ ਕੀ ਕਰੀਏ ਠੰਡ 'ਚ ਚੈਨ ਵੀ ਨਹੀਂ ਆਉਂਦਾ। ਤਿੰਨ ਕੁ ਵਜੇ ਪਾਵਾਂਗੇ ਪੱਠੇ, ਤੇ ਹੁਣ ਆਪਾਂ ਫ੍ਰੀ ਹਾਂ, ਹੁਣ ਬਾਰਾਂ ਕੁ ਵਜੇ ਦਾ ਟਾਈਮ ਹੋਇਆ ਏ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੌਗ ਵਿੱਚ।